ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਖੱਡਾ ਲਾਉਣ ਵਾਲੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਾਰਪੋਰੇਟ ਘਰਾਣੇ ਖੱਡਾ ਇੱਥੇ ਰੇਤਾ ਦਾ ਲਾਉਣ ਵਾਲੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸਰਕਾਰਾਂ ਮੁਰਦਾਬਾਦ ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਜੀ ਸੋਹਣ ਸਿੰਘ ਸਭਰਾ ਏਕਤਾ ਗ੍ਰਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਜੀ। ਅੱਜ ਨਾਅਰੇਬਾਜ਼ੀ ਇਸ ਤਰ੍ਹਾਂ ਕੀਤੀ ਜਾ ਰਹੀ ਹੈ ਵੀ ਇੱਥੇ ਚਾਰ ਪੰਜ ਮਹੀਨੇ ਤੋਂ ਲੁਕਣਮੀਚੀ ਖੇਡੀ ਜਾ ਰਹੀ ਸੀ ਠੇਕੇਦਾਰ ਨੂੰ। ਇੱਥੇ ਖੱਡਾ ਲਿਆ ਕੇ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਜੋਰਾ ਚਰਬੀ ਚਲਾਇਆ ਜਾਏ ਤੇ ਦਰਿਆ ਅੱਗੇ ਪਿਛਲੀ ਵਾਰ ਬੰਨ੍ਹ ਡਿੱਗ ਪਿਆ ਸੀ ਜੀ, ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਕਿਸਾਨ ਬੌੜੀ ਬੌੜੀ ਕਰਨ ਦੇ ਵੀ ਇੱਥੇ ਖੱਡਾ ਨਾ ਲੱਗੇ। ਇੱਥੇ ਧਰਨਿਆਂ ਦੇ ਰੂਪ ਵਿੱਚ ਆਮ ਕਿਸਾਨ, ਬੀਬੀਆਂ, ਬੱਚੇ ਸਾਰੇ ਇਕੱਠੇ ਹੁੰਦੇ ਆ, ਪਰ ਜਦੋਂ ਹੀ ਉੱਠ ਜਾਂਦੇ ਉਦੋਂ ਫਿਰ ਖੱਡੇ ਵਾਲੇ ਜਿਹੜੇ ਉਹ ਕੱਸ ਪਾਉਂਦੇ, ਉੱਤੋਂ ਸਰਕਾਰ ਕੱਸ ਪਾਉਂਦੀ ਹੈ, ਮੰਤਰੀ ਸ਼ੰਤਰੀ ਸਾਰੇ। ਤੇ ਅੱਜ ਇੱਥੇ ਐਸਡੀਐਮ ਆਇਆ ਸੀ ਜੀ ਮੌਕਾ ਵੇਖਣ। ਮੌਕਾ ਵੇਖਣ ਕਾਹਦਾ ਆਇਆ ਸੀ? ਨਾਲ ਹੀ ਸਾਰਾ ਵਿਭਾਗ ਜਿਹੜਾ ਡਰੇਨ ਵਿਭਾਗ ਜਾਂ ਜਿਹੜੇ ਅਹ, ਖੱਡਾ ਲਾਉਣ ਵਾਲਾ ਮਹਿਕਮਾ ਉਹ ਤੇ ਨਾਲ ਹੀ ਐਸਡੀਐਮ, ਤੇ ਸਾਡੇ ਤੇ ਪ੍ਰੈਸ਼ਰ ਹੀ ਪਾਇਆ ਜਾ ਰਿਹਾ ਸੀ ਵੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਖੱਡਾ ਜਿਹੜਾ ਉਹ ਲੱਗ ਜਾਵੇ। ਇਹ ਆਂਹਦੇ ਵੀ ਖੱਡਾ ਸਹੀ ਆ, ਜਿਹੜਾ ਨਜਾਇਜ਼ ਖੱਡਾ ਉਹਨੇ ਤੁਹਾਡਾ ਬੰਨ੍ਹ ਤੋੜਿਆ ਤੇ ਸਹੀ ਖੱਡੇ ਨੇ ਨਹੀਂ ਤੋੜਨਾ। ਉਹ ਆਂਹਦੇ ਵੀ ਅਸੀਂ ਤੁਹਾਡਾ ਮੰਗ ਪੱਤਰ ਨਹੀਂ ਲੈ ਸਕਦੇ, ਤੁਸੀਂ ਦਰਿਆ ਨੂੰ ਮੰਗ ਪੱਤਰ ਦੇ ਦਿਓ ਵੀ ਇਹ ਖੱਡਾ ਸਹੀ ਹੈ ਤੇ ਨਾ ਸਾਡਾ ਬੰਨ੍ਹ ਤੋੜੀ। ਤੇ ਆਹ ਵੇਖੋ, ਆਹ ਵੇਖੋ ਜਿੱਥੋਂ ਬੰਨ੍ਹ ਟੁੱਟਾ ਕੇ ਮਾੜਾ ਜਿਹਾ ਕੈਮਰਾ ਮਾਰ ਕੇ ਵੇਖੋ, ਕੋਈ ਪੱਥਰ ਨਹੀਂ ਲੱਗਾ ਬੰਨ੍ਹ ਦੇ ਉੱਤੇ। ਵੇਖੋ ਦਰਿਆ ਵਗਣ ਡਿਆ ਬੰਨ੍ਹ ਦੇ ਉੱਤੇ। ਦੱਸੋ ਇਹ ਕਿਸਾਨ ਕਿਹਨੂੰ ਚੱਲ ਜਾਣਗੇ ਜਦੋਂ ਇੱਥੋਂ ਰੁੜਦਾ ਤੇ ਪੰਦਰਾਂ ਵੀਹ ਪਿੰਡ ਡੁੱਬਦੇ ਆ, ਨਾ ਕਿਸੇ ਨੂੰ ਮੁਆਵਜ਼ਾ ਮਿਲਿਆ। ਉਹ ਤਾਂ ਦਾ ਕੁਕੜੀ ਦਾ ਮੁਆਵਜ਼ਾ ਦਊਂਗਾ, ਬੱਕਰੀ ਦਾ, ਕਿਸੇ ਨੂੰ ਆਨਾ ਨਹੀਂ ਮਿਲਿਆ। ਲੋਕਾਂ ਦੇ ਜੀ ਮਰ ਗਏ ਆ, ਡੰਗਰ ਮਰ ਗਏ, ਕਿਸੇ ਨੂੰ ਕੱਖ ਨਹੀਂ ਮਿਲਿਆ। ਤੇ ਇਹ ਕੋਆਪਰੇਟ ਘਰਾਣਿਆਂ ਨੂੰ ਸਾਰਾ ਫਾਇਦਾ ਦੇਣਾ ਚਾਹੁੰਦੀ ਹੈ ਜੀ ਸਰਕਾਰਾਂ ਜਿਹੜੀਆਂ ਇਹ ਰਲੀਆਂ ਹੋਈਆਂ ਮੰਤਰੀ ਸ਼ੰਤਰੀ ਨਾਲ, ਤੇ ਬਸ ਕੋਆਪਰੇਟ ਘਰਾਣਿਆਂ ਦੇ ਕੋਲੋਂ ਤੇ ਪੈਸੇ ਆ ਜਾਣੇ ਆ। ਅਸੀਂ ਇਹਨਾਂ ਦੇ ਦਰਿਆ ਦੀ ਖਲਾਈ ਕਰਾਉਣੀ ਆ ਨਾ, ਤੇ ਕਿਸਾਨਾਂ ਨੂੰ ਖੁੱਲ੍ਹ ਦਿਓ, ਅਸੀਂ ਖਲਾਈ ਆਪੇ ਕਰ ਦਿੰਦੇ ਆ। ਸਾਡੀ ਪੈਲੀ ਅਸੀਂ ਖਲਾਈ ਵੀ ਕਰ ਦਿੰਦੇ ਆ, ਪਰ ਸਾਨੂੰ ਪੈਲੀਆਂ ਵਾਲਿਆਂ ਨੂੰ ਜਿਹੜਾ ਉਹ ਖੁਰਲੀ ਬਣਾਉਣ ਨੂੰ ਰੇਤ ਨਹੀਂ ਦਿੰਦੇ, ਪਰਚਾ ਕਰ ਦਿੰਦੇ ਆ। ਜੇ ਮਾੜਾ ਜਿਹਾ ਕਿਤੇ ਧੂੰਆਂ ਨਿਕਲਦਾ ਉੱਥੇ ਪਰਚਾ ਕਰ ਦਿੰਦੇ ਆ। ਤੇ ਪਰ ਇਹਨਾਂ ਨੂੰ ਆਹ ਨਹੀਂ ਦੀਂਹਦਾ ਯਾਰ ਬੰਨ੍ਹ ਦੇ ਨਾਲ ਦਰਿਆ ਵਗਣ ਡਿਆ। ਖੁਦ ਇਸ ਨੇ ਵੇਖ ਵੀ ਗਿਆ, ਪਰ ਇੱਕੇ ਵਾਰਾਂ ਦਾ ਵੀ ਟਰਾਈ ਕਰਕੇ ਵੇਖੋ ਇੱਕ ਵਾਰ ਤੁਸੀਂ। ਟਰਾਈ ਕਾਹਦੀ ਕਰੀਏ ਅਸੀਂ ਯਾਰ, ਪਟਾਕਾ ਜਿਹੜਾ ਅਸੀਂ ਟਰਾਈ ਕਰ ਲਈਏ ਮੁੜ ਕੇ ਦੂਜਾ ਫੜ ਲਾਂਗੇ। ਜੋ ਬੰਨ੍ਹ ਟੁੱਟ ਗਿਆ ਸਾਡਾ ਰਹਿ ਕੱਖ ਨਹੀਂ ਜਾਣਾ। ਤੇ ਇਸ ਕਰਕੇ ਕਿਸਾਨ ਦੁਖੀ ਆ ਜੀ।
ਕੀ ਮੰਗ ਕਰੋਗੇ? ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਆ ਜੀ ਵੀ ਸਾਡਾ ਬੰਨ੍ਹ ਜਿਹੜਾ ਉਹ ਜਿੱਥੋਂ ਪੱਕਾ ਹੋ ਗਿਆ ਧੰਨਵਾਦ, ਤੇ ਬਾਕੀ ਦਾ ਬੰਨ੍ਹ ਆ ਜਿਹੜਾ ਤੁਸੀਂ ਵੇਖ ਹੀ ਲਿਆ, ਇਹਨੂੰ ਪੱਕਾ ਕੀਤਾ ਜਾਵੇ, ਇੱਥੇ ਕੰਧਾਂ ਕੀਤੀਆਂ ਜਾਣ ਤੇ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਆਪਦੀ ਪੈਲੀ ਦੇ ਵਿੱਚੋਂ ਆਪ ਰੇਤ ਪੁੱਟ ਕੇ ਵੇਚਣ ਤੇ ਦਰਿਆ ਦੀ ਖਲਾਈ ਹੋਵੇ ਤੇ ਕਿਸਾਨਾਂ ਦੀਆਂ ਮਾਲਕੀਆਂ ਦੀ ਬੰਨ੍ਹ ਵੀ ਮਾਲਕੀ ਪੈਲੀ ਦੇ ਵਿੱਚ ਆ ਤੇ ਸਾਡਾ ਬੰਨ੍ਹ ਨਾ ਤੋੜਿਆ ਜਾਵੇ। ਸਾਨੂੰ ਅੱਗੇ ਬੰਨ੍ਹ ਦਾ ਕੋਈ ਪੈਸਾ ਨਹੀਂ ਮਿਲਿਆ। ਜੇ ਸਾਡੀਆਂ ਸੜਕਾਂ ਇੱਥੇ ਮਿਲੇ ਖੱਡਾ ਲੱਗਦਾ ਤੇ ਕਿਸਾਨ ਜਿਹੜੇ ਬਹੁਤ ਦੁਖੀ ਹੁੰਦੇ ਜੀ।
ਭਰਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਆਗੂ ਪੱਟੀ, ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇੱਥੇ ਅੱਜ ਤੋਂ ਕਰੀਬ ਚਾਲੀ ਦਿਨ ਪਹਿਲਾਂ ਜਿਹੜਾ ਮੰਗ ਪੱਤਰ ਐਸਡੀਐਮ ਨੂੰ ਦਿੱਤਾ ਗਿਆ ਸੀ ਕਿ ਸਾਡਾ ਇੱਥੇ ਕਰੀਬ ਛੇ ਸੌ ਸੱਤ ਸੌ ਤੋਂ ਜ਼ਿਆਦਾ ਬਹਿ ਕੇ ਜਿੰਦਾ ਨੁਕਸਾਨ ਹੋ ਸਕਦਾ, ਇੱਥੇ ਮਾਈਨਿੰਗ ਵਾਲਾ ਖੱਡਾ ਲਾਉਣਾ ਚਾਹੁੰਦੇ ਸੀ ਰੇਤਾ ਦਾ, ਉਹਦਾ ਮੰਗ ਪੱਤਰ ਦਿੱਤਾ, ਤਿੰਨ ਜਥੇਬੰਦੀਆਂ ਨੂੰ ਦਿੱਤਾ ਗਿਆ ਹੈ।
ਤੇ ਉਹਦੇ ਸੁਣਵਾਈ ਕਰਨ ਦੀ ਥਾਂ ਤੇ ਅੱਜ ਫਿਰ ਪੂਰੇ ਪ੍ਰਸ਼ਾਸਨ ਦੇ ਨਾਲ ਐਸਡੀਐਮ ਤੇ ਮਾਈਨਿੰਗ ਵਿਭਾਗ ਵਾਲੇ ਤੇ ਸਾਰੇ ਇੱਥੇ ਹਾਜ਼ਰ ਹੋਏ ਆ, ਤੇ ਉਹ ਬਾਰ-ਬਾਰ ਉਹ ਗੱਲ ਕਰਦੇ, ਉਹ ਠੇਕੇਦਾਰਾਂ ਦੇ ਹੱਕ, ਸਰਕਾਰਾਂ ਦੇ ਹੱਕ 'ਚ ਭੁਗਤਣ ਡਏ ਆ ਕਿ ਇੱਥੇ ਖੱਡਾ ਲੱਗਣ ਦਿਓ, ਜਿਹੜੀ ਪਹਿਲੋਂ ਤੁਹਾਨੂੰ ਮੁਸ਼ਕਲਾਂ ਆਈਆਂ ਉਹ ਨਹੀਂ ਆਉਣ ਦਿਆਂਗੇ। ਪਰ ਹੱਕ ਬਣਦਾ ਕਿਸਾਨ ਦਾ ਜਿਹੜਾ ਕਿ ਜਿੰਨੇ ਵੀ ਦਰਿਆ ਦੇ ਵਿੱਚ ਜ਼ਮੀਨ ਆ, ਸਾਰੀ ਮਾਲਕੀ ਜ਼ਮੀਨ ਆ, ਰਜਿਸਟਰੀ ਵਾਲੀ ਜ਼ਮੀਨ ਆ। ਤੇ ਐਸਡੀਐਮ ਨੂੰ ਅਸੀਂ ਬਾਰ-ਬਾਰ ਆ- ਆਖਿਆ ਕਿ ਇੱਥੇ ਬਹੁਤ ਵੱਡਾ ਨੁਕਸਾਨ ਹੋਊਗਾ, ਤਾਂ ਸਾਡਾ ਜਿਹੜਾ ਦੋ ਹਜ਼ਾਰ ਤੇਈ ਦਾ ਤੁਸੀਂ ਵਿਖਾ ਸਕਦੇ ਪਿੱਛੇ ਜਿਹੜਾ ਪਾਣੀ ਆਇਆ ਸੀ, ਆ ਦੇਖ ਲਓ, ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਹੈ ਜੀ। ਇਹ ਰੇਤਾ ਆ ਅੱਗੇ ਸਿਰਫ, ਅੱਗੇ ਕੋਈ ਇੱਥੇ ਪੱਥਰ ਨਹੀਂ ਲੱਗਿਆ ਕੋਈ ਇਹਦਾ ਤਾਂ ਸ- ਪਿੱਛੇ ਇਹਨਾਂ ਨੇ ਕੀਤਾ ਥੋੜਾ ਬਹੁਤ ਕੰਮ ਕਰਾਇਆ ਆ, ਤਿੰਨ ਚਾਰ ਕਿੱਲੇ ਲੱਗਾ ਪਿੱਛੇ ਪੱਥਰ, ਅੱਗੇ ਸਾਰਾ ਕੰਮ ਹੋਣ ਵਾਲਾ ਆ। ਉਹ ਕੰਮ ਕਰਾਇਆ ਜਾਵੇ ਸਰਕਾਰ ਵੱਲੋਂ ਤੇ ਕਿਸਾਨਾਂ ਨੂੰ ਹੱਕ ਦਿੱਤਾ ਜਾਵੇ, ਆਪਦੀਆਂ ਪੈਲੀਆਂ ਦੇ ਵਿੱਚੋਂ ਆਪ ਰੇਤਾ ਕੱਢ ਕੇ ਥੋੜੀ ਬਹੁਤ ਆਪਣਾ ਟਰੈਕਟਰ ਟਰਾਲੀਆਂ ਨਾਲ ਕੱਢ ਸਕਣ।
ਹੈਲੋ, ਨਹੀਂ ਨਹੀਂ, ਆਉਣੇ ਆਉਣੇ ਇੱਥੇ ਹੀ ਆਉਣੇ
ਜੇ ਕਿਸਾਨ ਨੇ ਘਰ ਵੀ ਬਣਾਉਣਾ ਆ ਤੇ ਛੋਟੀਆਂ ਟਰਾਲੀਆਂ ਲੈ ਕੇ ਜਾਂਦੇ ਆ ਤਾਂ ਉਹਦੇ ਤੇ ਵੀ ਕੇਸ ਕਰ ਦਿੰਦੇ ਆ, ਤੇ ਆਪ ਵੱਡੇ ਵੱਡੇ ਠੇਕੇਦਾਰਾਂ ਨੂੰ ਇਹ ਮਾਈਨਿੰਗ ਵਿਭਾਗ ਨੂੰ ਜਿਹੜਾ ਆ ਰੇਤਾ ਦਾ ਸਿੱਧਾ ਖੁੱਲਾ ਸੱਦਾ ਦੇਣ ਡਏ ਆ।
ਆ ਵੀ ਆ ਗਏ।
ਇਹਦੇ ਵਿੱਚ ਪੂਰਾ ਇਲਾਕਾ ਖਤਮ ਹੋ ਜਾਊਗਾ ਜੇ ਇੱਥੋਂ ਰੇਤਾ। ਧੰਨਵਾਦ ਆਪ ਜੀ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਖੱਡਾ ਇੱਥੇ ਲੱਗਣ ਲੱਗਾ, ਕੀ ਮਸਲਾ ਸਾਰਾ ਇਹ?
ਅ, ਸਭਰਾ ਦੇ ਵਿੱਚ ਅਸੀਂ ਇੱਕ ਲੀਗਲ ਮਾਈਨਿੰਗ ਸਾਈਟ ਸ਼ੁਰੂ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ। ਉੱਥੇ ਅੱਜ ਕਿਸਾਨ ਯੂਨੀਅਨ ਨੂੰ ਲੈ ਕੇ ਇਸ ਸੰਬੰਧੀ ਮੀਟਿੰਗ ਹੋਈ ਹੈ। ਕੁਝ ਕਿਸਾਨ ਯੂਨੀਅਨ ਦੇ ਪੁਆਇੰਟ ਸੀਗੇ ਜਿਹੜੇ ਅੱਜ ਸੁਣੇ ਗਏ ਨੇ, ਤੇ ਐਕਸ਼ਨ ਮਾਈਨਿੰਗ ਵਗੈਰਾ, ਮਾਈਨਿੰਗ ਦਾ ਸਾਰਾ ਮਹਿਕਮਾ ਦੇ ਆਫੀਸਰ ਸੀਗੇ ਨਾਲ, ਉਹਨਾਂ ਨੇ ਪੁਆਇੰਟਸ ਨੋਟ ਕਰ ਲਏ। I hope ਕਿ ਜਲਦੀ ਇਹਦਾ ਹੱਲ ਹੋ ਜਾਏਗਾ।
ਸਰ, ਇਹ- ਇਹ ਕਿਸਾਨਾਂ ਨੂੰ ਕੀ ਵਿਸ਼ਵਾਸ ਦਵਾਇਆ ਗਿਆ?
ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਦਾ ਕੁਝ ਕੰਸਰਨ ਸੀ ਫਲੱਡ ਨੂੰ ਲੈ ਕੇ ਕਿ ਫਲੱਡ ਆ ਜਾਂਦਾ ਇੱਦਾਂ। ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੀ ਲੀਗਲ ਮਾਈਨਿੰਗ ਸਾਈਟ ਹੈ, ਸਭ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਉਹਦੇ 'ਚ।